ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਸਾਰੇ ਜਣੇ ਜੀ? ਹੋਰ ਵੀਰੇ ਕੀ ਕਰਦੇ ਸੀਗੇ ਸਾਰੇ ਜਣੇ? ਹੋਰ ਕਬੂਤਰ ਠੀਕ ਨੇ ਵੀਰੇ ਸਾਰਿਆਂ ਦੇ ਜੀ? ਘਰ ਪਰਿਵਾਰ ਵੀਰੇ ਸਾਰਿਆਂ ਦਾ ਠੀਕ ਹੈ ਜੀ? ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦਾ ਠੀਕ ਰਹੇ ਜੀ ਪਰਿਵਾਰ, ਸਾਰਿਆਂ ਦੇ ਕਬੂਤਰ ਠੀਕ ਰੱਖਣ। ਬਾਬੇ ਮਸਤ ਰਾਮ ਦੀ ਕਿਰਪਾ ਰਹੇ ਜੀ ਕਬੂਤਰਾਂ ਦੇ, ਆਪਣੇ ਦੇ ਵੀ। ਹੋਰ ਸੁਣਾਓ ਵੀਰੇ ਕੋਈ ਗੱਲਬਾਤ ਜੀ? ਆ ਕਬੂਤਰ ਬਿਮਾਰ ਹੋ ਗਿਆ ਵੀਰੇ ਆਪਣਾ ਵੱਡਾ ਜੀ ਇੱਕ, ਪਰ ਤਾਂ ਕਰਕੇ ਮੈਂ ਚੱਲ ਵੀਡੀਓ ਬਣਾ ਲੈਂਦੇ ਆ ਜੀ। ਇਹ ਆਪਣਾ ਬੜਾ ਕਬੂਤਰ ਆ ਵੀਰੇ ਇਹ। ਇਹ ਕਬੂਤਰ ਆਪਣਾ ਦੋ ਬਾਜ਼ੀਆਂ ਜਿੱਤਿਆ ਸੀਗਾ ਜੀ, ਤੇ ਇਹ ਵਿਚਾਰਾ ਬਿਮਾਰ ਹੋ ਗਿਆ ਜੀ ਅੱਜ। ਤੁਹਾਨੂੰ ਪਤਾ ਹੀ ਆ ਜਿਵੇਂ ਹੁਣ ਠੰਡ ਐਤਕੀ ਬਾਹਲੀ ਪੈ ਗਈ, ਤਾਂ ਕਰਕੇ ਜੀ ਕਬੂਤਰਾਂ ਨੂੰ ਧੁੱਪਾਂ ਧੱਪਾਂ ਲੱਗੀ ਨਹੀਂ। ਅੱਜ ਮਾੜੀ ਧੁੱਪਾਂ ਨਿਕਲੀ ਆ, ਮੈਂ ਕਿਹਾ ਚਲੋ ਧੁੱਪਾਂ ਦਾ ਫਾਇਦਾ ਲੈ ਲਈਏ, ਇਹਨੂੰ ਮਾੜੀ ਧੁੱਪਾਂ ਲਵਾ ਲਈਏ ਵਿਚਾਰੇ ਨੂੰ, ਨਾਲੇ ਦਵਾਈ ਦਿੱਤੀ ਆ ਜੀ ਹੁਣ ਇਹਨੂੰ। ਤੇ ਜੇ ਵੀਰੇ ਠੀਕ ਹੋ ਗਿਆ ਫਿਰ ਤੁਹਾਨੂੰ ਦੱਸਦੇ ਆਪਾਂ ਇਹਨੂੰ ਕਿਹੜੀ ਦਵਾਈ ਦਿੱਤੀ ਸੀਗੀ। ਨਾ ਦੇਖ ਲਓ ਤੁਹਾਡੇ ਸਾਹਮਣੇ ਆ ਵਿਚਾਰਾ ਕੰਬਦਾ ਜੀ ਧੁੱਪਾਂ ਦੇ ਵਿੱਚ। ਹੁਣ ਮਾੜਾ ਹੋਰ ਠੀਕ, ਠੰਡ ਲੱਗੀ ਹੋਈ ਹੈ ਜੀ ਕਬੂਤਰ ਨੂੰ। ਹੋਰ ਵੀਰੇ ਠੀਕ ਸਾਰੇ ਜਾਣੇ? ਕਬੂਤਰ ਠੀਕ ਨੇ ਜੀ? ਤੇ ਵੀਰੇ ਤੁਹਾਡੇ ਸਾਰਿਆਂ ਦੀ ਕਿਰਪਾ ਨਾਲ, ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਆਪਣੇ YouTube ਦੇ ਉੱਤੇ ਇੱਕ ਕੇ ਸਬਸਕ੍ਰਾਈਬਰ ਹੋ ਗਿਆ ਜੀ। ਤੇ ਇੱਦਾਂ ਹੀ ਸਪੋਰਟ ਕਰਦੇ ਰਹੋ ਵੀਰੇ ਸਾਰੇ ਜਾਣੇ, ਦਿਲੋਂ ਧੰਨਵਾਦ ਜੀ ਤੁਹਾਨੂੰ ਸਾਰਿਆਂ ਨੂੰ। ਤੇ ਇਹ ਕਬੂਤਰ ਨੂੰ ਵੀਰੇ ਦੇਖਦੇ ਹਾਂ ਆਪਾਂ, ਕਰਦੇ ਹਾਂ ਠੀਕ। ਜਦ ਠੀਕ ਹੋ ਗਿਆ ਵੀਰੇ ਤੁਹਾਨੂੰ ਵੀਡੀਓ ਬਣਾ ਕੇ ਦੂਜੇ ਲੋਟ ਪਾ ਦਾਂਗੇ ਵੀ ਕਿਹੜੀ ਦਵਾਈ ਦਿੱਤੀ ਆ। ਠੀਕ ਹੈ ਜੀ, ਤੁਹਾਡੇ ਸਾਹਮਣੇ ਹੀ ਆ ਜੀ ਹੁਣ। ਚਲੋ ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਵੀਡੀਓ ਵੀਰੇ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਓਕੇ ਜੀ।